ਹਾਂਜੀ।
ਹਾਂਜੀ ਸਰ।
ਹਾਂਜੀ ਸਰ।
ਅੱਜ ਫਿਰ ਇੱਕ ਵਾਰ ਖੁਸ਼ੀ ਆਈ ਹੈ ਰੂਪਚੰਦ ਲਾਟਰੀ ਵਾਲੀ ਦੁਕਾਨ ਤੇ। ਅੱਜ ਫਿਰ ਇਨਾਮ ਨਿਕਲਿਆ ਸਰ। ਅੱਜ ਦਾ ਜਿਹੜਾ ਇਨਾਮ ਨਿਕਲਿਆ, ਉਹ ਦੱਸ ਦਈਏ ਅਸੀਂ ਕਿੰਨਾ ਨਿਕਲਿਆ ਹੈ। ਉਹ ਹਰਸ਼ ਜੁਨੇਜਾ ਜੀ ਨੇ ਜੀ, ਉਰਫ ਡਿੰਪੂ। ਇਹ ਇੱਥੇ ਸਰਕਾਰੀ ਗਰਲ ਸਕੂਲ ਦੇ ਵਿੱਚ ਸੇਵਾਵਾਂ ਦੇ ਰਹੇ ਹੈ, ਗੌਰਮੈਂਟ ਗਰਲ ਸਕੂਲ ਦੇ ਵਿੱਚ। ਇਹ ਮਿਊਜ਼ਿਕ ਟੀਚਰ ਨੇ ਸਰ।
ਜੀ।
ਬਹੁਤ ਅੱਛੀਆਂ ਸੇਵਾਵਾਂ ਦੇ ਰਹੇ ਹੈ ਤੇ ਠਾਕੁਰ ਜੀ ਦੀ ਕਿਰਪਾ ਹੋਈ ਹੈ, ਬਹੁਤ ਅੱਛੇ ਬਾਂਸਰੀ ਵਾਦਕ ਵੀ ਨੇ ਤੇ ਬਾਬਾ ਜੀ ਨੇ ਕਿਰਪਾ ਕੀਤੀ ਹੈ ਤੇ 90,000 ਰੁਪਏ ਦਾ ਇਨਾਮ ਨਿਕਲਿਆ ਸਰ। ਕੱਲ੍ਹ ਇਹ ਸਾਡੀ ਦੁਕਾਨ ਤੇ ਆਏ ਸੀਗੇ ਆਪਣੇ ਦੋਸਤ ਦੇ ਨਾਲ। ਇਹਨਾਂ ਦੇ ਦੋਸਤ ਅਕਸਰ ਸਾਡੇ ਕੋਲ ਟਿਕਟ ਖਰੀਦਦੇ ਆ। ਕੱਲ੍ਹ ਮੈਂ ਇਹਨਾਂ ਨੂੰ ਧੱਕੇ ਨਾਲ ਟਿਕਟ ਦੇ ਦਿੱਤੀ। ਮੈਂ ਕਿਹਾ ਤੁਸੀਂ ਵੀ ਪਾ ਲਓ, ਕਦੇ ਕਿਸਮਤ ਦਾ ਕੋਈ ਪਤਾ ਨਹੀਂ ਲੱਗਦਾ। ਤੇ ਪਰਮਾਤਮਾ ਨੇ ਇਹਨਾਂ ਦੀ ਸੁਣੀ ਹੈ ਜੀ, ਬੜੀ ਖੁਸ਼ੀ ਦੀ ਗੱਲ ਹੈ ਜੀ।
ਜੀ।
ਸ਼ਹਿਰ ਵਿੱਚ ਖੁਸ਼ੀ ਦੀ ਲਹਿਰ ਹੈ ਵੀ ਰੂਪਚੰਦ ਲਾਟਰੀ ਵਾਲੀ ਦੁਕਾਨ ਤੋਂ ਹਰ ਰੋਜ਼ ਹੀ ਡੇਲੀ ਕੋਈ ਨਾ ਕੋਈ ਪ੍ਰਾਈਜ਼ ਨਿਕਲ ਰਿਹਾ ਹੈ ਜੀ।
ਜੀ।
ਧੰਨਵਾਦ ਜੀ। ਤੁਸੀਂ ਵੀ ਆਓ ਤੇ ਲੱਖਪਤੀ ਬਣੋ। ਹੁਣ ਤੁਹਾਡੇ ਲਈ ਵੀ ਟਿਕਟਾਂ ਆ ਗਈਆਂ, ਇੱਕ ਆ ਗਈ ਹੈ 500 ਰੁਪਏ ਦੀ।
ਜੀ।
ਜਿਹੜੀ ਕਿ ਐਸੇ ਸ਼ਨੀਵਾਰ 21 ਤਰੀਕ ਨੂੰ ਖੁੱਲਣ ਜਾ ਰਹੀ ਹੈ। ਇਹਦੇ ਫਸਟ ਪ੍ਰਾਈਜ਼ ਜਿਹੜਾ ਹੈ, ਉਹ 2.5 ਕਰੋੜ ਰੁਪਏ ਦਾ ਜੀ, 500 ਰੁਪਏ। ਸੈਕਿੰਡ ਪ੍ਰਾਈਜ਼ ਜਿਹੜਾ ਹੈ, ਉਹ 20 ਲੱਖ ਦਾ, ਥਰਡ 10 ਲੱਖ ਦਾ ਔਰ ਛੋਟੇ ਕਾਫੀ ਅੱਛੇ ਪ੍ਰਾਈਜ਼ ਨੇ। 21 ਜੂਨ, ਯਾਨੀ ਕਿ 4 ਦਿਨਾਂ ਬਾਅਦ ਇਹ ਲਾਟਰੀ ਖੁੱਲਣ ਜਾ ਰਹੀ ਹੈ। 21 ਜੂਨ ਦਾ ਮਤਲਬ ਹੈ ਵੀ 21 ਜੂਨ ਸਭ ਤੋਂ ਵੱਡਾ ਦਿਨ ਹੁੰਦਾ ਹੈ, ਯਾਨੀ ਕਿ ਪੂਰੇ ਸਾਲ ਦੇ ਵਿੱਚ ਅਗਰ ਪੂਰਾ ਵੱਡਾ ਦਿਨ ਹੁੰਦਾ ਹੈ ਤਾਂ 21 ਜੂਨ ਹੈ। 21 ਜੂਨ ਦਾ ਮਤਲਬ ਹੁੰਦਾ ਵੀ ਕੁਝ ਸਕਿੰਟ ਜਾਂ ਕੁਝ ਮਿੰਟ ਲਈ ਵੱਡਾ ਹੁੰਦਾ ਹੈ ਆਮ ਦਿਨਾਂ ਨਾਲੋਂ।
ਜੀ।
ਇਸ ਦਿਨ ਯੋਗਾ ਦਿਵਸ ਵੀ ਮਨਾਇਆ ਜਾਂਦਾ ਹੈ, ਯਾਨੀ ਕਿ ਹਰੇਕ ਦੇ ਸਵਾਸਥ ਦੀ ਕਾਮਨਾ ਵੀ ਕੀਤੀ ਜਾਂਦੀ ਹੈ। ਤੇ ਅਸੀਂ ਜਿਹੜੀ ਇੱਕ ਕਾਮਨਾ ਹੋਰ ਕਰਨੇ ਆ ਵੀ ਪ੍ਰਮਾਤਮਾ ਤੁਹਾਨੂੰ ਇਧਰੋਂ ਵੀ ਖੁਸ਼ੀਆਂ ਦੇ, ਲਾਟਰੀ ਨਿਕਲੇ ਤੁਹਾਨੂੰ ਤੇ ਤੁਹਾਡਾ ਜੀਵਨ ਬਦਲੇ।
ਜੀ।
ਤੇ ਲਾਟਰੀ ਖਰੀਦਣ ਲਈ ਕਿੱਥੇ ਆਣਾ ਹੈ? ਰੂਪ ਲੋਟਰੀ, ਮਹਿਰੀਆ ਬਾਜ਼ਾਰ, ਫਾਜ਼ਿਲਕਾ। ਰੂਪ ਲੋਟਰੀ, ਮਹਿਰੀਆ ਬਾਜ਼ਾਰ, ਫਾਜ਼ਿਲਕਾ। ਸਾਡਾ ਮੋਬਾਈਲ ਨੰਬਰ ਹੈ 9217999910। ਸਾਡਾ ਦੂਸਰਾ ਨੰਬਰ ਹੈ 9417322161। ਜਲਦੀ ਆਓ, welcome.
ਤੇ ਘਰੇ ਬੈਠਾ ਵੀ ਕੋਈ ਲਾਟਰੀ ਪਾ ਸਕਦਾ ਕਿ ਆਣਾ ਜ਼ਰੂਰੀ ਹੈ?
ਸਰ, ਆ ਜਾਓ ਤਾਂ ਬੈਟਰ ਹੈਗਾ ਹੈ। ਆਓਗੇ ਤਾਂ ਤੁਸੀਂ ਆਪਦੇ ਆਪੇ ਦੇਖ ਕੇ ਲੈ ਜਾਓਗੇ ਟਿਕਟ ਜੋ ਵੀ ਪਸੰਦ ਹੈ ਸਰ।
ਜੇ ਕੋਈ ਦੂਰੋਂ, ਜਿਵੇਂ ਪਿਛਲੀ ਵਾਰੀ ਦੇਖਣ ਨੂੰ ਮਿਲਿਆ ਵੀ ਬਾਹਰ ਦੇ ਕਈ ਸ਼ਹਿਰਾਂ ਤੋਂ ਵੇਖ ਕੇ ਇੱਥੇ ਲਾਟਰੀ ਪਾ ਕੇ ਗਏ ਉਹਨਾਂ ਨੂੰ।
ਹਾਂਜੀ ਹਾਂਜੀ, ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ। ਅੰਡੇਮਾਨ ਨਿਕੋਬਾਰ ਤੋਂ ਵੀ ਇੱਥੇ ਆ ਕੇ ਟਿਕਟ ਖਰੀਦ ਗਏ ਆ। ਹੁਸ਼ਿਆਰਪੁਰ ਤੋਂ ਜੱਗੂ ਨਾਨ ਵਾਲਾ, ਜਿਹੜਾ ਕਿ ਨਾਨ ਦੀ ਰੇਹੜੀ ਲਾਉਂਦਾ ਹੈ ਜੀ, ਉਹ ਵੀ ਇੱਥੇ ਕੰਮ ਆਇਆ ਸੀ, ਉਹਨੂੰ ਵੀ 2.25 ਲੱਖ ਰੁਪਇਆ ਪਿਛਲੇ ਮਹੀਨੇ ਨਿਕਲਿਆ ਸੀਗਾ।
ਜੀ।
ਅਗਰ ਪਿਛਲੇ 10 ਦਿਨਾਂ ਦਾ ਹੀ ਰਿਕਾਰਡ ਦਸੀਏ ਤਾਂ ਇੱਥੇ ਕੋਈ ਦਿਨ ਵੀ ਖਾਲੀ ਨਹੀਂ ਗਿਆ। ਇੱਥੇ ਹਰ ਰੋਜ਼ ਹੀ ਇਨਾਮ ਵੰਡੇ ਗਏ ਆ।
ਜੀ।
ਇੱਥੇ ਸੁੱਤੇ ਹੋਏ ਕਬਾੜੀਏ ਨੂੰ ਵੀ ਇਨਾਮ ਆਇਆ ਜੀ। ਇੱਥੇ ਥਾਣੇ ਦੇ ਮੁੰਸ਼ੀ ਨੂੰ ਵੀ ਇਨਾਮ ਆਇਆ ਜੀ। ਇੱਥੇ ਯਾਨੀ ਕਿ ਝੋਨਾ ਦਾ ਬੀਜ ਲੈਣ ਆਏ ਸੀਗੇ ਰਵਿੰਦਰ ਕੁਮਾਰ ਮੰਮੂ ਖੇੜੇ ਦੇ, ਉਹ ਵੀ ਵਿਜੇਤਾ ਬਣੇ ਸੀਗੇ। ਓਡੀਆ ਪਿੰਡ ਦੇ ਵਰਿੰਦਰ ਜੀ, ਜੋ ਕਿ ਝੋਨਾ ਲਾ ਰਹੇ ਸੀਗੇ, ਉਹ ਵੀ ਵਿਜੇਤਾ ਬਣੇ ਸੀਗੇ। ਤੇ ਸਰਪੰਚ ਜੀ ਮਲੋਟ ਰੋਡ ਵਾਲੇ, ਉਹ ਵੀ ਵਿਜੇਤਾ ਬਣੇ ਸੀਗੇ। ਅੱਖਾਂ ਦੇ ਡਾਕਟਰ, ਉਹ 5 ਕਰੋੜ ਦੇ ਵਿਜੇਤਾ ਬਣੇ ਸੀਗੇ। ਸਰ, ਇੱਥੇ ਹਰੇਕ ਬੰਦੇ ਨੂੰ ਹੀ ਮੌਕਾ ਦਿੱਤਾ ਜਾਂਦਾ ਜੀ ਲੱਖਪਤੀ ਕਰੋੜਪਤੀ ਬਣਨ ਦਾ।
ਜੀ।
ਇੱਥੇ ਰੰਗ ਵਾਲੇ ਨੋਟ ਤੇ ਵੀ ਲੋਕਾਂ ਨੂੰ ਵਿਜੇਤਾ ਬਣਾਇਆ ਹੈ। ਮੈਂ ਹਲਦੀ ਵਾਲੇ ਨੋਟ ਤੇ ਵੀ ਲੋਕੀ ਲੱਖਪਤੀ ਕਰੋੜਪਤੀ ਬਣ ਗਏ ਹੈ। ਇੱਥੇ ਕਈ ਲੋਕਾਂ ਨੇ ਹੈਟ੍ਰਿਕਾਂ ਵੀ ਮਾਰੀਆਂ ਹੈ ਤੇ ਹੁਣ ਤੁਹਾਨੂੰ ਵੀ ਸੱਦਾ ਦਿੱਤਾ ਜਾ ਰਿਹਾ ਵੀ ਤੁਸੀਂ ਵੀ ਆ ਕੇ ਆਵਦਾ ਇਨਾਮ ਜਿੱਤੋ।
ਜੀ।
ਜਲਦੀ ਆਓ, welcome.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਸ਼ ਸੁਨੇਜਾ ਜੀ।
ਜੀ ਸਰ, ਤੁਹਾਨੂੰ ਲਾਟਰੀ ਲੱਗੀ, ਕਿੰਨਾ ਕੁ ਅੱਜ ਖੁਸ਼ੀ ਹੋ ਰਹੀ ਹੈ?
ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਦੀ ਗੱਲ ਹੈ।
ਪਹਿਲੀ ਵਾਰ ਪਾਈ ਸੀ ਲਾਟਰੀ?
ਹਾਂਜੀ, ਪਹਿਲੀ ਵਾਰੀ ਪਾਈ।
ਪਹਿਲੀ ਵਾਰੀ ਨਿਕਲ ਗਿਆ। ਠੀਕ ਹੈ ਜੀ।
ਧੰਨਵਾਦ।